ਇੰਤਹਾ ਹੋ ਗਈ ਸੀ ਜ਼ੁਲਮ ਦੀ ਉਸ ਟਾਈਮ। ਸਾਨੂੰ ਸਿਰਫ ਇਹ 8 ਦਿਨ ਯਾਦ ਰਹਿੰਦੇ ਆ। ਇਹ ਤੋਂ ਬਾਅਦ ਅਸੀਂ ਜਿੱਦਣ 1 ਤਰੀਕ ਹੋ ਗਈ, ਨਵਾਂ ਸਾਲ ਚੜ੍ਹ ਗਿਆ, ਅਸੀਂ ਸਭ ਕੁਝ ਭੁੱਲ ਜਾਣਾ। ਫੇਰ ਉਹੀ ਗੱਲਾਂ ਨੈਗੇਟਿਵ, ਉਹੀ ਕਲੇਸ਼, ਉਹੀ ਝਗੜਾ, ਉਹੀ ਦਵਾਈਆਂ, ਮੁੜ ਮੁੜ ਕੇ ਉਹੀ ਚੱਲੀ ਜਾਣਾ। ਕਿਉਂ? ਅਸੀਂ ਫੀਲ ਹੀ ਨਹੀਂ ਕਰ ਪਾਉਂਦੇ ਵੀ ਉਹਨਾਂ ਬੱਚਿਆਂ ਤੇ ਕੀ ਬੀਤੀ ਹੋਣੀ ਹੈ। ਅਨੰਦਪੁਰ ਸਾਹਿਬ ਦੇ ਕਿਲੇ ਚੋਂ ਚੱਲਦੇ ਹੋਏ ਬਾਜ, ਤਾਜ, ਘੋੜੇ, ਸਾਹਿਬਜ਼ਾਦੇ, ਫੌਜਾਂ, ਮਾਤਾ ਜੀ ਸਾਰੇ ਨਾਲ ਸੀ। ਪਰ ਜਦੋਂ ਤੱਕ ਮਾਛੀਵਾੜੇ ਦੇ ਜੰਗਲਾਂ 'ਚ ਪਹੁੰਚਦੇ, ਨਾ ਬਾਜ, ਨਾ ਤਾਜ, ਨਾ ਘੋੜੇ, ਨਾ ਸ਼ਸਤਰ, ਨਾ ਫੌਜਾਂ, ਕੱਲੇ ਪੈਰਾਂ 'ਚ ਜੋੜਾ ਨਹੀਂ, ਜਾਮਾ ਲੀਰੋ ਲੀਰ ਹੈ, ਕੰਡਿਆਂ ਦੀ ਸੇਜ ਤੇ ਸੁੱਤੇ ਪਏ ਕੀ ਕਹਿੰਦੇ ਆ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਐ ਕਨੈਕਸ਼ਨ ਹੋਣਾ ਚਾਹੀਦਾ ਪਰਮਾਤਮਾ ਨਾਲ ਵੀ ਕੋਈ ਮੇਰੇ ਉਹ ਮਿੱਤਰ ਪਿਆਰੇ ਪਰਮਾਤਮਾ ਨੂੰ ਮੇਰਾ ਹਾਲ ਦੱਸੇ ਵੀ ਮੈਂ ਬਿਲਕੁਲ ਚੜ੍ਹਦੀ ਕਲਾ 'ਚ ਐ, ਮੈਂ ਉਹਨੂੰ ਹਰ ਘੜੀ ਯਾਦ ਕਰਦਾ ਪਿਆ।